ਆ ਸੁੱਚ ਕੱਟ ਕੇ ਜੀ ਪੂਰਾ ਅੱਧਾ ਸਮਾਨ ਆ ਇੱਥੋਂ ਕੱਢ ਕੇ ਸਾਰਾ ਕਰਿਆ ਜੀ ਤਾਂਬਾ, ਉਹ ਉੱਥੇ ਦੂਜਾ ਸਿੱਟਿਆ, ਜਿਹੜਾ ਉਤਲਾ ਪੁਰਜਾ ਇਹਦਾ ਉਹ ਕਣਕੇ ਸਿੱਟਤਾ ਦੂਰ ਜੀ। ਪੂਰੇ ਸ਼ੌਂਕ ਨਾਲ ਚੋਰੀ ਕਰਕੇ ਲੈ ਕੇ ਗਏ ਜੀ।
ਇਹ ਤਾਂ ਐ ਚਾਹੀਦਾ ਵੀ ਜਿਹੜਾ ਬੰਦਾ ਚੋਰ ਫੜਿਆ ਗਿਆ ਉਹਦੀ ਮੁੜ ਕੇ ਜ਼ਮਾਨਤ ਹੀ ਨਾ ਹੋਵੇ, ਫੇਰ ਤਾਂ ਇਹਦਾ ਹੱਲ ਹੋ ਸਕਦਾ।
ਪਰ ਅੱਜ ਰਾਤ ਸਾਡੇ ਵਾਲੇ ਪਾਸੇ ਘੱਟ ਕੱਲ ਪਰ ਉਧਰ ਪਤਾ ਲੱਗਿਆ ਸੂਏ ਸਾਈਡ ਉਧਰ ਅੱਠ ਨੌ ਲਹੇ ਆ।
ਬੀਤੀ ਰਾਤ ਬਠਿੰਡਾ ਜ਼ਿਲ੍ਹੇ ਦੇ ਪਿੰਡ ਪੱਕਾ ਕਲਾਂ ਵਿਖੇ ਅੱਧੀ ਦਰਜਨ ਤੋਂ ਵੱਧ ਖੇਤੀ ਮੋਟਰਾਂ ਦੇ ਟਰਾਂਸਫਾਰਮਰ ਚੋਰੀ ਹੋ ਗਏ ਹਨ। ਅੱਜ ਸਵੇਰੇ ਕਿਸਾਨ ਜਦੋਂ ਫਸਲਾਂ ਨੂੰ ਪਾਣੀ ਲਗਾਉਣ ਲਈ ਖੇਤਾਂ ਵਿੱਚ ਗਏ ਤਾਂ ਉਹਨਾਂ ਨੂੰ ਉਕਤ ਚੋਰੀ ਦੀਆਂ ਘਟਨਾਵਾਂ ਸੰਬੰਧੀ ਪਤਾ ਲੱਗਿਆ। ਕਿਸਾਨਾਂ ਦਾ ਕਹਿਣਾ ਸੀ ਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਖੇਤੀ ਮੋਟਰਾਂ ਦੇ ਟਰਾਂਸਫਾਰਮਰ ਚੋਰੀ ਹੋਏ ਹਨ। ਉਹਨਾਂ ਚੋਰੀ ਦੀਆਂ ਘਟਨਾਵਾਂ ਦੀ ਸ਼ਿਕਾਇਤ ਸੰਬੰਧਿਤ ਵਿਭਾਗਾਂ ਨੂੰ ਕੀਤੀ, ਇਸ ਦੇ ਬਾਵਜੂਦ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਾ ਨਹੀਂ ਲੈ ਰਹੀਆਂ। ਉਹਨਾਂ ਕਿਹਾ ਕਿ ਉਕਤ ਚੋਰੀ ਦੀਆਂ ਘਟਨਾਵਾਂ ਵਾਪਰਨ ਕਾਰਨ ਉਹਨਾਂ ਦਾ ਹਜ਼ਾਰਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ। ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਬਾਈ ਜੀ ਬਲਕਰਨ ਸਿੰਘ ਜੀ।
ਤੇ ਪਿੰਡ?
ਪਿੰਡ ਆਪਣਾ ਪੱਕਾ ਕਲਾਂ ਜੀ, ਜ਼ਿਲ੍ਹਾ ਬਠਿੰਡਾ ਜੀ।
ਕੀ ਘਟਨਾ ਵਾਪਰੀ ਹੈ ਰਾਤ?
ਘਟਨਾ ਬਾਈ ਰਾਤ ਆਪਣੇ ਇੱਥੇ ਸਿੱਖਾਂ ਵਾਲੀ ਝਾਰੀ ਕੋਲੇ ਜੀ, ਇੱਥੇ ਟਰਾਂਸਫਾਰਮਰ ਕਾਫੀ ਚੋਰੀ ਹੋ ਗਈ ਜੀ। ਤਿੰਨ ਕੁ ਤਾਂ ਟਰਾਂਸਫਾਰਮਰ ਸਾਨੂੰ ਪਤਾ ਲੱਗਿਆ ਜੀ, ਬਾਕੀ ਜੇ ਅੱਗੇ ਅਸੀਂ ਜਾ ਕੇ ਦੇਖਿਆ ਨਹੀਂ ਜੀ, ਹੋ ਸਕਦਾ ਵੱਧ ਹੋਏ ਹੋਣ ਜੀ। ਬਾਕੀ ਇੱਥੇ ਨੇੜੇ ਨੇੜੇ ਸਾਡੇ ਤਿੰਨ ਟਰਾਂਸਫਾਰਮਰ ਦਾ ਚੋਰੀ ਹੋ ਗਈ ਜੀ। ਤੇ ਆਪਣਾ ਕਾਫੀ ਵੱਡਾ ਟਰਾਂਸਫਾਰਮਰ ਸੀ, ਸਾਰਾ ਤੇਲ ਵਗੈਰਾ ਵੀ ਚੋਰੀ ਹੋ ਗਿਆ ਜੀ। ਤੇ ਸਾਰਾ ਮੰਨ ਲਓ ਵੀ ਬਾਕੀ ਤਾਂਬਾ ਵਗੈਰਾ ਕੱਢ ਕੇ ਲੈ ਗਏ ਜੀ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਚੋਰੀ ਦੀ ਘਟਨਾ?
ਸਾਨੂੰ ਸਵੇਰੇ ਪਤਾ ਲੱਗਿਆ ਜੀ, ਸਾਡਾ ਕੋਈ ਆਪਦਾ ਲਿਹਾਜ਼ ਵਾਲਾ ਬੰਦਾ ਸੀ, ਉਹਨੇ ਫੋਨ ਕਰਕੇ ਦੱਸਿਆ ਜੀ, ਉਹਦਾ ਵੀ ਟਰਾਂਸਫਾਰਮਰ ਚੋਰੀ ਹੋਇਆ ਜੀ। ਉਹਨੇ ਦੱਸਿਆ ਵੀ ਆਪਣੇ ਟਰਾਂਸਫਾਰਮਰ ਚੋਰੀ ਹੋ ਗਏ। ਫਿਰ ਅਸੀਂ ਖੇਤ ਆ ਕੇ ਮੌਕੇ 'ਤੇ ਦੇਖਿਆ ਜੀ, ਪੜਤਾਲ ਕਰੀ ਜੀ।
ਉਹਨਾਂ ਨੇ ਸੁੱਚ ਕੱਟ ਕੇ ਉੱਪਰੋਂ?
ਹਾਂ, ਸੁੱਚ ਕੱਟ ਕੇ ਜੀ ਪੂਰਾ ਅੱਧਾ ਸਮਾਨ ਆ ਇੱਥੋਂ ਕੱਢ ਕੇ ਸਾਰਾ ਕਰਿਆ ਜੀ ਤਾਂਬਾ, ਉਹ ਉੱਥੇ ਦੂਜਾ ਸਿੱਟਿਆ, ਜਿਹੜਾ ਉਤਲਾ ਪੁਰਜਾ ਇਹਦਾ ਉਹ ਕਣਕੇ ਸਿੱਟਤਾ ਦੂਰ ਜੀ। ਪੂਰੇ ਸ਼ੌਂਕ ਨਾਲ ਚੋਰੀ ਕਰਕੇ ਲੈ ਕੇ ਗਏ ਜੀ।
ਤੇਲ ਕੱਢ ਕੇ ਲੈ ਗਏ?
ਤੇਲ ਲੈ ਗਏ ਜੀ, ਤਾਂਬਾ ਲੈ ਗਏ ਜੀ, ਹੋਰ ਜਿਹੜਾ ਸਮਾਨ ਸੀਗਾ ਕੋਈ ਵੇਖੋ ਜਿਹੜਾ ਉਹਨਾਂ ਦੇ ਕੰਮ ਦਾ ਸੀ ਲੈ ਗਏ ਜੀ। ਬਾਕੀ ਨਟ ਬੋਲਟ ਨਟ ਬੋਲਟ ਛੱਡਤੇ ਜੀ, ਆ ਦੂਜਾ ਸਮਾਨ ਸਾਰਾ ਲੋਹੇ ਵਾਲਾ ਇਹ ਸਾਰਾ ਪਿਆ ਜੀ ਉਵੇਂ ਇੱਕ।
ਬਾਕੀ ਹੁਣ ਪਤਾ ਲੱਗਿਆ ਵੀ ਗੁੱਠੀ ਦੇ ਵੀ ਲੈ ਗਏ ਪੰਜ ਚਾਰ।
ਬਾਕੀ ਹਾਂ ਹਾਂ ਗੁੜਸ।
ਤਿੰਨ ਤਾਂ ਦਿੱਤੀ ਜਾਂਦੇ
ਠੀਕ ਹੈ ਜੀ।
ਹਾਂਜੀ, ਆਪਣਾ ਹੀ ਮੈਂ ਮੈਂ
ਉਹ ਹੁਣ ਵੀ ਆਏ ਆ ਉਧਰੋਂ ਆਏ ਆ ਜੀ ਹੁਣ, ਤੇ ਉਹ ਗੁੜਸੀ ਵਾਲਿਆਂ ਦੇ ਵੀ ਹੈ ਨਹੀਂ, ਤਿੰਨ ਦਿੱਸੀ ਜਾਂਦੇ ਆ ਜੀ। ਹਾਂ, ਉਹਨਾਂ ਨੂੰ ਪਤਾ ਨਹੀਂ ਅਜੇ ਪਤਾ ਲੱਗਿਆ ਕਿ ਨਹੀਂ, ਪਰ ਸਾਨੂੰ ਪਤਾ ਲੱਗਿਆ ਵੀ ਲੈ ਗਏ।
ਤੇ ਤੁਹਾਨੂੰ ਪਤਾ ਲੱਗ ਗਿਆ?
ਛੇਆਂ ਦਾ ਜੀ ਪਤਾ ਲੱਗ ਗਿਆ ਸਾਨੂੰ, ਹੋ ਸਕਦਾ ਅੱਗੇ ਪਤਾ ਲੱਗੂਗਾ ਜੀ ਕਿੰਨੇ ਲੈ ਗਏ।
ਉਹਨਾਂ ਦਾ ਵੱਧ ਲੈ ਗਏ।
ਹਜੇ ਅਸੀਂ ਆਪਦੇ ਕੋਠਿਆਂ ਦਾ ਸਮਾਨ ਵੀ ਨਹੀਂ ਪੜਤਾਲਿਆ ਵੀ ਹਜੇ ਪਤਾ ਲੱਗੂ ਕੀ ਕੁਛ ਗਿਆ ਜੀ।
ਪਹਿਲੀ ਘਟਨਾ ਕਿ ਪਹਿਲਾਂ ਵੀ ਵਾਰ
ਨਾ ਜੀ, ਪਹਿਲਾਂ ਬੜੇ ਵਾਰੀ ਹੋਈ ਹੈ ਜੀ। ਇਹ ਤਾਂ ਪਤਾ ਕੀ ਗੱਲ ਹੈ, ਇਹ ਤਾਂ ਐ ਚਾਹੀਦਾ ਵੀ ਜਿਹੜਾ ਬੰਦਾ ਚੋਰ ਫੜਿਆ ਗਿਆ ਉਹਦੀ ਮੁੜ ਕੇ ਜ਼ਮਾਨਤ ਹੀ ਨਾ ਹੋਵੇ, ਫੇਰ ਤਾਂ ਇਹਦਾ ਹੱਲ ਹੋ ਸਕਦਾ। ਹਾਂ, ਚਲੋ ਆਪਾਂ ਐ ਗੱਲ ਮੰਨਦੇ ਆਂ ਵੀ ਜੇ ਆਪਾਂ ਅਗਲੇ ਨੂੰ ਕੋਈ ਘਟਨਾ ਤੇ ਉਹ ਕਰਦੇ ਆਂ, ਉਹ ਤਾਂ ਬੰਦਾ ਉਹੀ ਕਹਿ ਦਿਆ ਕਰੂ ਮੇਰੀ ਚੋਰੀ ਕਰਨੀ ਹੈ, ਪਰ ਇਹ ਐ ਹੋ ਜੇ ਵੀ ਜੇ ਬੰਦਾ ਫੜਿਆ ਜਾਵੇ ਇਹਦੀ ਮੁੜ ਕੇ ਜ਼ਮਾਨਤ ਨਾ ਹੋਵੇ।
ਬੜੇ ਦੁਖੀ ਕਰ ਛੱਡਿਆ ਭਰਾਵਾ, ਹੁਣ
ਬਸ ਐਂਡਾ ਅਸੀਂ ਤਾਂ ਬਾਹਲੇ ਤੰਗ ਆ ਜੀ, ਨਜਾਇਜ਼। ਅਸੀਂ ਦੱਸੋ ਹੁਣ ਕਿੱਥੇ ਨਿਗਾਹ ਰੱਖ ਗਏ?
ਆਹ ਸਾਨੂੰ ਕਿੰਨਾ ਕੁਛ ਕਰਨਾ ਪਊ ਇਹਦੇ ਵਾਸਤੇ।
ਹਾਂ
ਹੁਣ ਦੇਖੋ ਜੀ ਮੌਕੇ ਤੇ ਪਾਣੀ
ਟਰਾਂਸਫਾਰਮਰ ਮੰਨ ਲਓ ਇਹਦਾ ਤੇਲ ਕੱਢ ਕਿੰਨਾ ਕੁ ਨੁਕਸਾਨ ਹੋਇਆ ਕਿ ਇੱਕ ਟਰਾਂਸਫਾਰਮਰ ਦਾ?
ਵੀ ਤੁਸੀਂ ਐ ਮੰਨੋ ਕਿ ਨਾ ਪੱਚੀ ਹਜ਼ਾਰ ਦਾ ਬੰਦਾ ਕਿ ਤੀਹ ਹਜ਼ਾਰ ਦਾ, ਉਹਨਾਂ ਕੁਝ ਵੀ ਨਹੀਂ ਰਿਹਾ ਜੀ, ਸਾਡੇ ਪੱਲੇ ਤਾਂ ਕੁਝ ਨਹੀਂ, ਕੁਛ
ਕਿੰਨਾ ਵੀ
ਕੱਲਾ ਲੋਹਾ ਹੈ ਭਾਜੀ।
ਨਹੀਂ। ਲੋਹਾ ਇਹਦਾ ਦੱਸੋ ਹੁਣ ਅਸੀਂ ਕੀ ਕਰ ਲਾਂਗੇ? ਕੁਛ ਨਹੀਂ।
ਬਾਕੀ ਲਿਆਉਣਾ
ਸਾਡੀ ਪਕਾਈ ਬਹੁਤ ਆ।
ਹਾਂ, ਪਕਾਈ ਬਹੁਤ ਆ ਲਿਆਉਣਾ।
ਲਿਆਉਣਾ ਜੀ ਭਗਾਈ ਬਹੁਤ ਆ ਜੀ, ਕੰਮ ਤਾਂ ਹੁਣ ਮੌਕੇ ਸੀਜ਼ਨ ਦਾ ਟਾਈਮ ਆ ਗਿਆ ਬਾਈ ਜੀ, ਲਿਆਉਣਾ ਕਰਨਾ ਟਰਾਂਸਫਾਰਮ ਜੀ।
ਹਾਂ।
ਉਹ ਬਾਈ ਜੀ, ਅਸੀਂ ਤਾਂ ਪਹਿਲਾਂ ਹੀ ਜੱਟ ਦਾ ਮਜਬੂਰ ਆ, ਦੁਖੀ ਕਰ ਛੱਡਿਆ ਚੋਰਾਂ ਨੇ। ਤੁਸੀਂ ਦੇਖ ਫਿਰ ਲਿਆਉਣਾ ਕਰਨਾ ਭਕਾਈ ਕਰਨੀ ਸਾਨੂੰ ਬੜੀ ਮੁਸ਼ਕਲ ਆ। ਜਾਵਾਂ ਹੁਣ ਲਾ ਲਓ ਛੇ ਸੱਤ ਘਰ ਜਾਵਾਂਗੇ ਇਕੱਠੇ ਹੋ ਕੇ, ਐਫ ਆਰ ਆਈ ਕਰਾਵਾਂਗੇ, ਫਿਰ ਦਫ਼ਤਰਾਂ 'ਚ ਜਾਵਾਂਗੇ, ਫਿਰ ਫਿਰ ਲੈ ਪਤਾ ਨਹੀਂ ਕਿੰਨਾ ਟਾਈਮ ਲੱਗਣਾ ਅੱਗੇ, ਫਿਰ ਪਾਣੀ ਦੀ ਸਾਨੂੰ ਲੋੜ ਆ। ਸਾਡਾ ਤਾਂ ਕੋਈ ਐਡਾ ਬਾਹਲਾ ਝੋਨੇ ਵਾਲਾ ਏਰੀਆ ਵੀ ਹੈ ਨਹੀਂ, ਨਰਮੇ ਵਾਲਾ ਏਰੀਆ ਨਰਮਾ।
ਤੇ ਕਿੰਨੇ ਵਾਰੀ ਇਹ ਤੁਹਾਡੀ ਚੋਰੀ ਹੋ ਚੁੱਕੀ ਹੈ?
ਉਹ ਇਹ ਤਾਂ ਬੜੇ ਵਾਰੀ ਹੋ ਗਈ ਭਰਾ ਜੀ, ਬੜੇ ਵਾਰੀ। ਇਹ ਵਾਰੀ ਪੰਜ ਛੇ ਤੋਂ ਘੱਟ ਲੈਂਦੇ ਹੀ ਨਹੀਂ, ਪੰਜ ਛੇ ਪੰਜ ਛੇ ਤੋਂ ਘੱਟ ਕਦੇ ਨਹੀਂ ਲਏ। ਪਰ ਅੱਜ ਰਾਤ ਸਾਡੇ ਵਾਲੇ ਪਾਸੇ ਘੱਟ, ਕੱਲ ਪਰ ਉਧਰ ਪਤਾ ਲੱਗਿਆ ਸੂਏ ਸਾਈਡ ਉਧਰ ਅੱਠ ਨੌ ਲਏ ਆ।
ਕੱਲ
ਹਾਂ, ਕੱਲ ਵਾਲੀ ਰਾਤ ਆ ਉਧਰ ਸੂਏ ਦੀ ਦੂਜੀ ਸਾਈਡ ਚੈਨ ਕੁੱਪੀ ਪਾ ਪਾ ਇੱਧਰ ਖਿੱਚੇ ਉਹਨਾਂ ਨੇ ਆਪਣੇ ਪੱਕਾ ਕਲਾਂ 'ਚ ਹੀ ਅੱਠ ਨੌ ਟਰਾਂਸਫਾਰਮ ਲਏ ਆ ਕੱਲ ਵਾਲੀ ਰਾਤ, ਪੱਕਾ ਕਲਾਂ ਸੂਏ ਸਾਈਡ ਤੇ ਦੁੰਨੇ ਵਾਲੀ ਸਾਈਡ ਤੇ।
ਕਿਹੜੇ ਕਿਹੜੇ ਪਿੰਡ?
ਉਹ ਲਾ ਲਿਆ, ਆਹ ਨਹੀਂ ਲਾਏ, ਪਤਾ ਨਹੀਂ ਕੀ ਗੱਲ।
ਰੋਡ ਵੱਡਾ।